ਕੀ ਗੱਲ ਹੋਈ ਜੀ?
ਭਾਜੀ, ਪਤਾ ਨਹੀਂ ਇੱਧਰੋਂ ਆਏ, ਅਸੀਂ ਤੇ ਤਿਆਰ ਹੋਣ ਡੇ ਜਾਣ ਡੇ ਤੇ ਇੱਧਰੋਂ ਮੁੰਡਾ ਮੇਰਾ ਕੱਪੜੇ ਲੈ ਕੇ ਆਉਣ ਡਿਆ, ਮੰਗ ਕੇ ਲੈ ਆਉਣ ਡਿਆ, ਜੇ ਜਾਣਾ ਇਕੱਠ ਤੇ ਜਾਣਾ ਤੇ ਇੱਥੇ ਠਾਹ ਠਾਹ ਗੋਲੀ- ਗੋਲੀਆਂ ਚਲਾ ਕੇ ਗਾਂਹ ਗਏ ਤੇ ਵੱਡਾ ਮੁੰਡਾ ਇੱਥੇ ਇੱਟਾਂ ਮਾਰਨ ਡਿਆ ਜਦੋਂ ਤੇ ਉਹ ਇੱਧਰ ਨੂੰ ਭੱਜ ਗਏ ਸਾਰੇ ਜਾਣੇ।
ਕਿੰਨੀ ਜਿਹਨੂੰ ਗੋਲੀ ਲੱਗੀ, ਕਿੰਨੀ ਉਮਰ ਉਹਦੀ?
ਉਹ ਅਠਾਰਾਂ ਕਿੰਨੀ, ਅਠਾਰਾਂ ਵੀ ਨਹੀਂ, ਕਿੰਨੀ ਸਤਾਰਾਂ ਕੁ ਸਾਲ ਦਾ ਵਾ ਮਸਾਂ ਹੀ।
ਕੋਈ ਰੰਜਿਸ਼ ਲੱਗਦੀ ਹੈ ਕਿਸੇ ਨਾਲ?
ਨਾ, ਕੋਈ ਸਾਡੀ ਨੀ ਲੈ- ਹੈ- ਹੈਗੀ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਕਿਸੇ ਨਾਲ ਲੜਾਈ ਨਹੀਂ, ਕੋਈ ਘੋਲ ਨਹੀਂ।
ਕੀ ਨਾਂ ਕੀ ਉਹਦਾ?
ਉਹ ਨਕਾਸ਼।
ਤੇ ਕੋਈ ਬੰ।
ਗੋਲੀਆਂ ਕਿੰਨੇ ਮਾਰੀਆਂ?
ਪਤਾ ਨਹੀਂ, ਸ਼ੇਖਪੁਰੇ ਦੇ ਮੁਹੱਲੇ ਦੇ ਮੁੰਡੇ ਆ, ਉਧਰੋਂ ਆਏ ਆ। ਇੱਧਰ ਉਹ ਚੌਂਕ 'ਚ ਮਾਰਦੇ ਆ, ਉੱਥੇ ਮੁੰਡਾ ਲੀੜੇ ਲੈ ਕੇ ਆਉਂਦਾ, ਉਹ ਘੋਟੇ ਦੁਕਾਨ ਦੇ ਲਾਗੇ ਉੱਥੇ ਮਾਰ ਕੇ ਉੱਥੇ ਸੁੱਟਤਾ।
ਤੇ ਹੁਣ ਕਿੱਥੇ ਮੁੰਡਾ?
ਮੁੰਡਾ ਮਾਨਾ ਵਾਲਾ ਹਸਪਤਾਲ ਖੜਿਆ ਜੇ।
ਕੀ ਮੰਗ ਕਰਦੇ?
ਕੀ ਕਰੀਏ ਹੁਣ, ਮੈਨੂੰ ਤਾਂ ਕੋਈ ਸਮਝ ਨਹੀਂ ਲੱਗਦੀ ਕੀ ਕਹਿਣਾ।
ਕਿਹਦਾ ਲੜਕਾ ਕਿਹਦਾ ਹੁੰਦਾ ਜਿਹਦੇ ਗੋਲੀਆਂ ਵੱਜੀਆਂ ਨੇ?
ਮੇਰਾ ਦੋਹਤਾ ਆ।
ਕੀ ਨਾਂ ਉਹਦਾ?
ਕਾਸ਼।
ਇਹ ਡੈਡੀ ਦਾ ਨਾਮ?
ਰਾਮ ਸ਼ਰਨ।
ਹਾਂ।
ਤੇ ਕਿੰਨੇ ਵਜੇ ਦੀ ਗੱਲ?
ਆ ਹੁਣੇ ਆ ਦਸ ਪੰਦਰਾਂ ਮਿੰਟ ਹੀ ਹੋਏ ਸਾਰੇ ਤੁਹਾਡੇ।
ਤੇ ਕਿੰਨੇ ਜਣੇ ਸੀ, ਕਿੰਨੇ ਆਏ ਉਹ ਗੋਲੀਆਂ ਮਾਰਨ?
ਅਸੀਂ ਤੇ ਅੰਦਰੋਂ ਨਿਕਲੇ ਆਂਦੇ ਪੰਜ ਜਾਣੇ, ਅਸੀਂ ਤੇ ਅੰਦਰੋਂ ਨਿਕਲੇ, ਅਸੀਂ ਤੇ ਤਿਆਰ ਹੋਣ ਦੇ, ਲੀੜੇ ਲੂੜੇ ਪਾਉਣ ਡੇ, ਤੇ ਜਾਣਾ ਹੀ ਇਕੱਠ ਤੇ। ਤੇ ਉਹਨਾਂ 'ਚ ਮੋਟਰਸਾਈਕਲਾਂ ਦੇ, ਇੱਕ ਮੋਟਰਸਾਈਕਲ ਆ ਪਿਆ ਜੇ ਉਹਨਾਂ ਦਾ।
ਕਾਹਤੇ ਆਏ? ਤੇ ਇਹ ਮੋਟਰਸਾਈਕਲ ਕਿਹਦਾ?
ਉਹਨਾਂ ਦਾ ਜਿਹੜੇ ਬੰਦੇ ਭੱਜ ਗਏ ਜਿਹੜੇ ਮਾਰ ਕੇ। ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ये लड़ाई, वे खड़े थे यहाँ पे, दो बंदे खड़े थे, दो बंदे उसके गोली मार के जो है ना यहाँ से बच का बच के आ रहे थे, भाग के आ रहे थे, तो यहाँ गाड़ी रपट गई, तो यहाँ पे दो बंदूक उनकी गन यहीं पे गिर गई, ठाव के बस डेढ़ डेढ़ गोली चलाने लगे हुए। हमने भी शटर अपना बंद कर लिया।
कब की बात है?
ये अभी की बात है, आधे घंटे की बात है, आधा एक घंटा।
कि, कितनी गोली चली है?
गोली तो चली कम से कम दस बारह गोली चली, पंद्रह गोली चली।
ਪਤਾ ਹੀ ਨਹੀਂ ਕੋਈ ਕਿੰਨੇ ਕੁ ਚੱਲੇ ਆ।
कितने आदमी थे जो आए थे यहाँ?
दो बंदे थे।
ये जरा मोटरसाइकिल है, किसका है?
ਪੰਜ ਜਾਣੇ ਨਹੀਂ।
ये उनका ही है मोटरसाइकिल भी।
ਉਹਨਾਂ ਦਾ ਹੀ ਆ।
छोड़कर भाग गए?
हाँ, वे छोड़ के भाग गए, दो बंदे थे।
ਕਿਤਨੇ ਆਦਮੀ?
कितने आदमी को गोली लगी है?
गोली एक ही आदमी के लगी है पैर में, एक ही गोली लगी है।
कितनी गोली लगी है?
ਪੁਲਿਸ ਆਈ?
पुलिस तो आई है अभी, थोड़ा आई थी, अब गई है कहीं को।
वैसे माहौल बना डर का।
माहौल ऐसी है बस।
ਇਹ ਲਗਭਗ ਸਾਢੇ ਗਿਆਰਾਂ ਤੋਂ ਬਾਰਾਂ ਵਜੇ ਦੇ ਵਿੱਚ ਵਿੱਚ ਜਿਹੜੀ ਹੈ ਇੱਕ ਇੱਥੇ ਜਿਹੜੀ ਬੜੀ ਬੈਡ ਜਿਹੜੀ ਆ ਇਨਫੋਰਮੇਸ਼ਨ ਆਪਾਂ ਨੂੰ ਮਿਲੀ ਸੀ, ਜਿਹਦੇ ਕਰਕੇ ਅਸੀਂ ਇੱਥੇ ਆਏ ਹਾਂ। ਇਹ ਐਕਚੁਅਲੀ ਇੱਥੇ ਜੋਤੀਸਰ ਜਿਹੜਾ ਚੌਂਕ ਹੈ ਵਾਲਾ, ਉੱਥੇ ਅ, ਕੋਈ ਪੰਜ ਛੇ ਬੰਦੇ ਜਿਹੜੇ ਆਏ ਆ ਮੋਟਰਸਾਈਕਲਾਂ ਤੇ, ਜਿਨ੍ਹਾਂ ਨੇ ਫਾਇਰਿੰਗ ਕੀਤੀ ਹੈ ਤੇ ਜਿਹਦੇ ਵਿੱਚ ਇੱਕ ਆਕਾਸ਼ਦੀਪ ਹੈ, ਸਤਾਰਾਂ ਸਾਲ ਦਾ ਲੜਕਾ ਜਿਹੜਾ ਉਹ ਜ਼ਖਮੀ ਹੋਇਆ, ਜਿਹਨੂੰ ਸਿਵਲ ਹਸਪੀਟਲ ਭੇਜਿਆ ਜਾ ਚੁੱਕਾ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਕੋਈ ਲੜਾਈ ਝਗੜਾ ਸੀ ਜਾਂ ਕੋਈ ਪੁਰਾਣੀ ਰੰਜਿਸ਼?
ਇਹਦੇ ਬਾਰੇ ਹਾਲੇ ਕੁਝ ਨਹੀਂ ਪਤਾ ਜੀ, ਕਿਉਂਕਿ ਆਪਾਂ ਫਿਲਹਾਲ ਤੇ ਇਹਨਾਂ ਦੀ ਜਿਹੜੀ ਅ, ਨਾਨੀ ਜੀ ਆ ਜਿਹਦੇ ਆਕਾਸ਼ਦੀਪ ਦੀ, ਉਹਨੂੰ ਪੁੱਛਿਆ ਵਾ, ਉਹਨੂੰ ਕੋਈ ਜ਼ਿਆਦਾ ਹਾਲੇ ਇੰਨਾ ਪਤਾ ਨਹੀਂ ਆ। ਬਾਕੀ ਹਸਪੀਟਲ ਜਾ ਰਹੇ ਆ, ਉੱਥੇ ਜਾ ਕੇ ਜਿੱਦਾਂ ਦੇ ਵੀ ਉਹ ਸਟੇਟਮੈਂਟ ਸਾਨੂੰ ਰਿਕਾਰਡ ਕਰਾਏਗਾ, ਉਹਦੇ ਮੁਤਾਬਕ ਵੀ।
ਸਰ, ਆਕਾਸ਼ ਦੇ ਪੈ ਆਕਾਸ਼ ਦੇ ਪਿਤਾ ਜੀ ਤੇ ਵੀ ਪਹਿਲਾਂ ਗੋਲੀ ਚੱਲੀ ਸੀ?
ਡੀਐਸਪੀ ਸਾਹਿਬ, ਇਦਾਂ ਵੀ ਹੋ ਸਕਦਾ ਜੀ ਜਿੱਦਾਂ
ਇਹ ਇਹ ਪਤਾ ਲੱਗਾ ਜੀ ਆਕਾਸ਼ ਦੇ ਵੀ ਡੇਢ ਕੁ ਸਾਲ ਪਹਿਲੇ ਜਿਹੜੀ ਆ ਆਕਾਸ਼ ਦੇ ਫਾਦਰ ਦੇ ਵੀ ਗੋਲੀ ਲੱਗਣ ਕਰਕੇ ਮੌਤ ਹੋਈ ਸੀ। ਉਹ ਵੀ ਜੰਡਿਆਲੇ ਪਰਚਾ ਦਰਜ ਆ। ਉਹ ਵੀ ਆਪਾਂ ਪਿਛਲਾ ਰਿਕਾਰਡ ਵੀ ਦੇਖਾਂਗੇ ਕਿ ਕਿਹੜੇ ਬੰਦੇ ਸੀ।
ਗੈਂਗਵਾਰ ਕਹਿ ਸਕਦੇ ਜੀ?
ਇਹਦੇ ਬਾਰੇ ਹਲੇ ਆਪਾਂ ਕਲੀਅਰ ਕੱਟ ਨਹੀਂ ਕਹਿ ਸਕਦੇ। ਪਹਿਲੇ ਆਪਾਂ ਅ, ਦੂਸਰੇ ਪ- ਜਿਹੜਾ ਪਹਿਲੇ ਆਲਰੇਡੀ ਪਰਚਾ ਦਰਜ ਆ, ਉਹਦੇ ਤੇ ਵੀ ਆਪਾਂ ਵਰਕ ਕਰਾਂਗੇ।
ਕੀ
ਸਰ, ਕਿੰਨੇ- ਖੋਲ ਕਿੰਨੇ ਕੁ ਮਿਲੇ ਜੀ?
ਖੋਲ ਸਾਨੂੰ ਅ, ਸੱਤ ਦੇ ਕਰੀਬ ਕਰੀਬ ਮਿਲੇ।
ਕਿੰਨੀ ਕੁ ਫਾਇਰਿੰਗ ਹੋਈ, ਕਿੰਨੀ ਕੁ ਫਾਇਰਿੰਗ ਹੋਈ ਵੈਸੇ ਤੁਹਾਡੇ ਹਿਸਾਬ ਨਾਲ?
ਸਰ, ਕੀ ਲੱਗਦਾ ਜੀ ਤੁਹਾਨੂੰ,
ਨਹੀਂ, ਫਾਇਰਿੰਗ ਜਿੰਨੇ ਖੋਲ ਮਿਲੇ ਉਹਦੇ ਹਿਸਾਬ ਨਾਲ ਤੇ ਉਨੀ ਕੁ ਲੱਗਦੀ ਆ।
ਮੁੱਢਲੀ ਤਫਤੀਸ਼ ਕੀ ਸਾਹਮਣੇ ਆਉਂਦਾ ਜੀ?
ਆ ਫਿਲਹਾਲ ਤੇ ਇਹੋ ਹੀ ਆ, ਕੋਈ ਨਾ ਕੋਈ ਐਨੀਮਿਟੀ ਹੈ ਜੀ, ਜਾਂ ਕੋਈ ਨਾ ਕੋਈ ਹੋਰ ਕਾਰਨ ਆ, ਜਾਂ ਰੰਜਿਸ਼ਬਾਜੀ ਆ, ਜਾਂ ਕੋਈ ਹੋਰ ਕਾਰਨ ਹੈ। ਸਾਰੇ ਐਂਗਲ ਦੇਖਾਂਗੇ।
ਸਰ, ਕੱਲ ਰਾਤ ਕਹਿੰਦੇ ਅਹ, ਸ਼ੇਖੂਪੁਰਾ ਮਹੱਲੇ 'ਚ ਵੀ ਗੋਲੀ ਚੱਲੀ ਹੈ।
ਸ਼ੇਖੂਪੁਰਾ ਮਹੱਲੇ 'ਚ ਉਹ ਤੇ ਉਹਨਾਂ ਦੀ ਪੁਰਾਣੀ ਜਿਹੜੀ ਆ ਐਨੀਮਿਟੀ ਚੱਲ ਰਹੀ ਆ ਆ ਰਹੀ ਆ, ਉਹਦੇ ਤਹਿਤ ਉਹਨਾਂ ਦੋ ਗੁੱਟਾਂ ਦੇ ਵਿੱਚ ਆਪਸ 'ਚ ਹੋਈ ਸੀ ਲੜਾਈ ਝਗੜਾ, ਉਹਦੇ 'ਚ ਵੀ ਆਪਾਂ ਪਰਚਾ ਦਰਜ ਕੀਤਾ।
ਡੀਐਸਪੀ ਸਾਹਿਬ, ਜਿੱਦਾਂ ਜੰਡਿਆਲਾ ਗੁਰੂ 'ਚ
ਜ਼ਖਮੀ ਕਿੰਨੇ ਆਏ ਜੀ?
ਹਾਂਜੀ,
ਸਰ ਜੀ,
ਗੋਲੀ ਚੱਲਣੀ ਆਮ
ਉਹਦੇ 'ਚ
ਜ਼ਖਮੀ ਕਿੰਨੇ?
ਗੱਲ ਹੋ ਗਈ ਆ ਜੀ।
ਜ਼ਖਮੀ ਜਿਹੜਾ ਹੋਇਆ ਉਹ ਮਤਲਬ ਫਾਇਰ ਨਾਲ ਨਹੀਂ ਹੋਇਆ, ਉਹਦੇ 'ਚ ਉਹਦੇ ਦਾਤਰ ਵਗੈਰਾ ਵੱਜੇ ਆ, ਜਿਹੜਾ ਹਸਪੀਟਲ ਐਡਮਿਟ ਆ, ਉਹਦੇ ਵੀ ਆਪਾਂ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਰਹੇ ਹਾਂ।
ਡੀਐਸਪੀ, ਜੰਡਿਆਲਾ ਗੁਰੂ 'ਚ ਗੋਲੀ ਚੱਲਣੀ ਆਮ ਗੱਲ ਹੋ ਗਈ ਹੈ, ਲਾਅ ਐਂਡ ਆਰਡਰ ਕਿਤੇ ਡਿਸਟਰਬ ਹੋਣਾ ਨਹੀਂ ਦਿਸਦਾ ਭਾਜੀ ਬਹੁਤ ਬੁਰੀ ਤਰ੍ਹਾਂ।
ਨਹੀਂ, ਲਾਅ ਐਂਡ ਆਰਡਰ ਤੇ ਦੇਖੋ ਡਿਸਟਰਬ ਤੇ ਨਹੀਂ ਆ, ਕਿਉਂਕਿ ਆਪਾਂ ਤੇ ਪੂਰੀ ਕੋਸ਼ਿਸ਼ ਕਰਦੇ ਆ, ਜਦੋਂ ਵੀ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਇਮੀਡੀਏਟਲੀ ਜਾਂਦੇ ਆ। ਤੇ ਆਮ ਪਬਲਿਕ ਨੂੰ ਵੀ ਚਾਹੀਦਾ ਵੀ ਜਿਹੜੀ ਆਮ ਪਬਲਿਕ ਆ ਸਾਡੀ, ਉਹਨਾਂ ਨੂੰ ਅਵੇਅਰ ਚਾਹੀਦਾ, ਅਵੇਅਰ ਹੋਣਾ ਚਾਹੀਦਾ। ਜਿਹੜੇ ਉਹਨਾਂ ਦੇ ਕੋਈ ਮਾੜੇ ਬੰਦੇ ਆ ਜਾਂ ਮਾੜੇ ਅਨਸਰ ਆ, ਉਹਦੇ ਬਾਰੇ ਪੁਲਿਸ ਨੂੰ ਇਤਲਾਹ ਦੇਣੀ ਚਾਹੀਦੀ ਆ। ਜਿਨ੍ਹਾਂ ਕੋਲ ਨਜਾਇਜ਼ ਵੈਪਨ ਆ, ਕੋਈ ਕੋਈ ਇੱਦਾਂ ਦੀ ਅ, ਕੰਮ ਕਰਦੇ ਆ, ਗਲਤ ਕੰਮ ਕਰ ਰਹੇ ਆ, ਉਹਨਾਂ ਬਾਰੇ ਸਾਨੂੰ ਗੁਪਤ ਸੂਚਨਾ ਦੇਣੀ ਚਾਹੀਦੀ ਹੈ ਤਾਂ ਕਿ ਆਪਾਂ ਇਹਨਾਂ ਨੂੰ ਕਾਬੂ ਕਰ ਸਕੀਏ।
ਸਰ, ਲੋਕਾਂ 'ਚ ਸਹਿਮ ਦਾ ਮਾਹੌਲ ਆ ਜੀ ਕਫਾ।
ਦੇਖੋ, ਸਹਿਮ ਦਾ ਮਾਹੌਲ ਇਸ ਕਰਕੇ ਜਦੋਂ ਕੋਈ ਇੱਦਾਂ ਦਾ ਇੰਸੀਡੈਂਟ ਹੁੰਦਾ ਨੈਚੁਰਲੀ ਹੋ ਜਾਂਦਾ ਵਾ, ਪਰ ਆਪਾਂ ਪੁਲਿਸ ਪੂਰੀ ਮੁਸਤੈਦ ਆ। ਜਦੋਂ ਵੀ ਇੱਦਾਂ ਦੀ ਕੋਈ ਗੱਲ ਹੁੰਦੀ ਆ, ਆਪਾਂ ਇਮੀਡੀਏਟਲੀ ਪਹੁੰਚਦੇ ਹਾਂ ਤੇ ਲੋਕਾਂ ਦੀ ਆਪਾਂ ਸੇਫਟੀ ਐਂਡ ਸਿਕਿਉਰਿਟੀ ਪੂਰੀ ਤਰੀਕੇ ਨਾਲ ਆਪਾਂ ਕਰ।
ਸਰ, ਜਿਹਦੇ ਗੋਲੀ ਲੱਗੀ ਉਹਦਾ ਹਾਲਾਤ ਕਿਹੋ ਜਿਹੇ ਆ ਇਸ ਟਾਈਮ?
ਉਹ ਨਹੀਂ, ਆਊਟ ਆਫ ਡੇਂਜਰ ਹੈ ਕੋਈ, ਉਹ- ਉਹਦੇ ਰਾਈਟ ਪੈਰ ਤੇ ਲੱਗੀ ਆ।
ਕਿੱਥੇ ਲੱਗੀ ਗੋਲੀ ਜੀ?
ਸਰ ਜੀ, ਆਉਣ ਵਾਲਾ ਮਾਹੌਲ ਕੀ ਹੈ ਜੀ ਜੰਡਿਆਲੇ ਦਾ ਪੁਲਿਸ ਦੇ ਮੁਤਾਬਕ?
ਨਹੀਂ ਨਹੀਂ ਆਉਣ ਵਾਲਾ ਮਾਹੌਲ ਵਧੀਆ ਬਣਾਵਾਂਗੇ ਜੀ, ਕੋਈ ਗੱਲ ਨਹੀਂ। ਸੀਨੀਅਰ ਅਫਸਰ ਵੀ ਇਹਦੇ ਤੇ ਵਰਕ ਕਰ ਰਹੇ ਆ, ਸਾਨੂੰ ਡਾਇਰੈਕਸ਼ਨ ਵੀ ਆ ਰਹੀਆਂ। ਵੱਧ ਤੋਂ ਵੱਧ ਆਪਾਂ ਹੋਰ ਜਿਹੜੀ ਹੈ ਸਾਨੂੰ ਅ, ਜਿਹੜੀ ਸਟਰੈਂਥ ਆਪਾਂ ਲੈ ਕੇ ਇਹਨੂੰ ਸਹੀ ਤਰੀਕੇ ਕਰਾਂਗੇ ਜੀ ਸਾਰਾ ਮਾਹੌਲ।
ਕੋਈ ਸੀਸੀਟੀਵੀ ਫੁਟੇਜ ਆਈ ਸਾਹਮਣੇ ਇਹਨਾਂ ਦੀ?
ਹਾਂਜੀ, ਅਸੀਂ ਫੁਟੇਜ ਹਾਲੇ ਆਪਾਂ ਚੈੱਕ ਕਰਨੀ ਹੈ ਜੀ, ਉਹ ਚੈੱਕ ਕਰਦੇ ਹਾਂ, ਦੇਖਦੇ ਹਾਂ ਉਹਦੀ ਸਕਰੀਨ।
ਸੀਸੀਟੀਵੀ ਫੁਟੇਜ? ਠੀਕ ਹੈ ਜੀ।
Thank you.